ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ, ਮੈਂ Punbus PRTC contract worker union Ludhiana ਦਾ ਜਨਰਲ ਸੈਕਟਰੀ ਆ। ਅੱਜ ਪੰਜਾਬ ਰੋਡਵੇਜ ਤੇ PRTC ਦੇ ਸਮੂਹ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਜਿਹਦਾ ਮੁੱਖ ਕਾਰਨ ਇਹ ਆ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਸੀ ਕਿ ਸਾਡੇ ਕੁਝ ਸਾਥੀ ਜਿਹੜੇ ਨੇ ਉਹ ਨਜਾਇਜ਼ ਕੰਡੀਸ਼ਨਾਂ ਲਗਾ ਕੇ ਡਿਊਟੀਆਂ ਤੋਂ ਕੱਢੇ ਗਏ ਸੀ। ਸੋ ਮੈਨੇਜਮੈਂਟ ਨੇ ਉਹਨਾਂ ਨੂੰ ਬਹਾਲ ਕਰਨ ਦੇ ਆਰਡਰ ਤਾਂ ਜਾਰੀ ਕੀਤੇ ਨੇ, ਪਰ ਉਹ ਆਰਡਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਫੇਰ ਜਿਹੜੇ ਸੀ ਉਹ ਗਲਤ ਕਰ ਦਿੱਤੇ ਗਏ ਨੇ। ਜਿਹੜੇ ਸਾਥੀ ਸਾਡੇ ਕੰਟਰੈਕਟ ਦੇ ਉੱਪਰ ਕੰਮ ਕਰ ਰਹੇ ਨੇ, ਉਹਨਾਂ ਨਵੀਆਂ ਕੰਡੀਸ਼ਨਾਂ ਦੇ ਵਿੱਚ ਉਹਨਾਂ ਦਾ ਕੰਟਰੈਕਟ ਰੱਦ ਕਰਕੇ ਉਹਨਾਂ ਨੂੰ ਆਊਟਸੋਰਸ ਤੇ ਦੁਬਾਰਾ ਜੁਆਇਨ ਕਰਨ ਲਈ ਕਿਹਾ ਜਾ ਰਿਹਾ ਹੈਗਾ। ਜਿਹੜੇ ਸਾਥੀ ਵਧੀ ਹੋਈ ਤਨਖਾਹ ਲੈ ਰਹੇ ਸੀ, ਉਹਨਾਂ ਨੂੰ ਨਵੀਂ ਤਨਖਾਹ ਤੇ ਜੁਆਇਨ ਕਰਨ ਲਈ ਕਿਹਾ ਜਾ ਰਿਹਾ, ਜਦ ਕਿ ਅਸੀਂ ਮੈਨੇਜਮੈਂਟ ਤੋਂ ਲਗਾਤਾਰ ਮੰਗ ਕਰਦੇ ਆ ਰਹੇ ਹਾਂ ਕਿ ਸਾਡੇ ਰੁਜ਼ਗਾਰ ਦੀ ਜਿਹੜੀ ਸਿਕਿਉਰਿਟੀ ਦਿੱਤੀ ਜਾਵੇ, ਇਹਨੂੰ ਸੁਰੱਖਿਅਤ ਕੀਤਾ ਜਾਵੇ। ਦੂਜੇ ਪਾਸੇ ਜਿਹੜੀ ਸਾਡੀ ਪੰਜਾਬ ਰੋਡਵੇਜ ਤੇ PRTC ਦੀ ਕਿਹੜੀ ਪੂਰੀ ਤਰ੍ਹਾਂ ਨਾਲ ਭ੍ਰਿਸ਼ਟ ਮੈਨੇਜਮੈਂਟ ਆ, ਕਿਉਂਕਿ ਇਹ ਜਿਹੜਾ ਫਰਮਾਨ ਆ ਇਹ ਨਾ ਤਾਂ ਮੁੱਖ ਮੰਤਰੀ ਪੰਜਾਬ ਵੱਲੋਂ ਜਾਰੀ ਹੋਇਆ, ਨਾ ਹੀ ਟਰਾਂਸਪੋਰਟ ਮੰਤਰੀ ਵੱਲੋਂ ਹੋਇਆਗਾ। ਇਹ ਜਿਹੜੇ ਫਰਮਾਨ ਨੇ ਇਹ ਸਾਡੇ ਜਿਹੜੇ ਟਰਾਂਸਪੋਰਟ ਮਹਿਕਮੇ ਦੇ ਕੁਝ ਅਧਿਕਾਰੀ ਨੇ, ਉਹਨਾਂ ਨੇ ਜਾਣ ਬੁੱਝ ਕੇ ਇਹ ਹਾਲਾਤ ਪੈਦਾ ਕੀਤੇ ਨੇ। ਸੋ ਅੱਜ ਉਹਦਾ ਵਿਰੋਧ ਕਰਦੇ ਹੋਏ ਅਸੀਂ ਅੱਜ ਗੇਟ ਰੈਲੀਆਂ ਕਰ ਰਹੇ ਹਾਂ। ਕੱਲ ਦੁਪਹਿਰ 12 ਵਜੇ ਤੋਂ ਅਸੀਂ ਹੜਤਾਲ ਕਰਕੇ 13 ਤਰੀਕ ਨੂੰ ਵਿਧਾਨ ਸਭਾ ਦੇ ਵਿੱਚ ਜਿੱਥੇ ਬਜਟ ਇਜਲਾਸ ਚੱਲ ਰਿਹਾ ਹੈਗਾ, ਉੱਥੇ ਵਿਧਾਨ ਸਭਾ ਦਾ ਘਿਰਾਓ ਕੀਤਾ ਜਾਵੇਗਾ।
ਤੇ ਸਰ, ਤੁਸੀਂ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਜਾਂ ਟਰਾਂਸਪੋਰਟ ਮੰਤਰੀ ਨੂੰ ਮਿਲੇ ਤੇ ਲਿਖਿਆ ਕੁਝ?
ਦੇਖੋ, ਅਸੀਂ ਪਿਛਲੇ ਲੰਬੇ ਸਮੇਂ ਤੋਂ ਟਰਾਂਸਪੋਰਟ ਮੰਤਰੀ, ਟਰਾਂਸਪੋਰਟ ਸੈਕਟਰੀ, ਡੀਐਸਸੀ ਆਪਣਾ ਟਰਾਂਸਪੋਰਟ, ਇਹਨਾਂ ਨਾਲ ਲਗਾਤਾਰ ਮੀਟਿੰਗਾਂ ਕਰਦੇ ਆ ਰਹੇ ਹਾਂ, ਪਰ ਮੀਟਿੰਗਾਂ ਦੀਆਂ ਪ੍ਰੋਸੀਡਿੰਗਾਂ ਕੁਝ ਹੋਰ ਨਿਕਲਦੀਆਂ ਨੇ ਤੇ ਜਦੋਂ ਉਹ ਆਰਡਰ ਕਰਨੇ ਹੁੰਦੇ ਨੇ ਉਦੋਂ ਆਰਡਰ ਕੁਝ ਹੋਰ ਹੋ ਜਾਂਦੇ ਨੇ। ਸੋ ਇਸੇ ਚੀਜ਼ ਦੇ ਵਿਰੋਧ ਦੇ ਵਿੱਚ ਜਿਹੜੀ ਆ ਅਸੀਂ ਦੁਬਾਰਾ ਸੰਘਰਸ਼ ਦੇ ਰਾਹ ਤੇ ਤੁਰੇ।
ਅੱਜ ਕਿੰਨੀ ਦੇਰ ਤੱਕ ਬੈਠੋਗੇ ਤੁਸੀਂ?
ਦੇਖੋ, ਅੱਜ ਅਸੀਂ ਸਿਰਫ ਗੇਟ ਰੈਲੀ ਕਰਕੇ ਆਪਣੀ ਆਉਣ ਵਾਲੀ ਜਿਹੜੀ ਹੜਤਾਲ ਆ ਉਹਦੇ ਸੰਬੰਧੀ ਸਾਥੀਆਂ ਨੂੰ ਲਾਮਬੰਦ ਵੀ ਕਰ ਰਹੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਵੀ ਦੇ ਰਹੇ ਹਾਂ। ਕੱਲ ਦੁਪਹਿਰ 12 ਵਜੇ ਤੋਂ ਬਾਅਦ ਅਸੀਂ ਗੱਡੀਆਂ ਡਿਪੂਆਂ 'ਚ ਵਾਪਸ ਬੁਲਾ ਕੇ 13 ਤਰੀਕ ਨੂੰ ਸਵੇਰੇ ਵਿਧਾਨ ਸਭਾ ਦਾ ਘਿਰਾਓ ਕਰਾਂਗੇ, ਜਿੱਥੇ ਪੰਜਾਬ ਸਰਕਾਰ ਬਜਟ ਇਜਲਾਸ ਪੇਸ਼ ਕਰ ਰਹੀ ਹੈ।
ਤੇ ਸਰ, ਅੱਜ ਕਿੰਨੇ ਵਜੇ ਤੱਕ ਇਹ ਜਿਹੜੀ ਗੇਟ ਰੈਲੀ ਕੀਤੀ ਜਾ ਰਹੀ ਹੈ?
ਦੇਖੋ, ਅੱਜ ਅਸੀਂ 12 ਵਜੇ ਤੱਕ ਗੇਟ ਰੈਲੀ ਕਰਾਂਗੇ।
ਜੀ, ਇੱਕ ਤੁਸੀਂ ਬਾਹਰ ਸੜਕ ਦਾ ਵੀ ਜ਼ਿਕਰ ਕੀਤਾ ਟੁੱਟੀ ਹੋਈ ਜਿਹੜੀ ਪੁਲ ਚੜ੍ਹਦੀ ਸੀ।
ਦੇਖੋ, ਅਸੀਂ ਲਗਾਤਾਰ ਇਹ ਮੰਗ ਕਰਦੇ ਆ ਰਹੇ ਹਾਂ ਕਿ ਜਿਹੜੇ ਸਾਡੇ ਕੱਚੇ ਕਾਮੇ ਨੇ ਇਹਨਾਂ ਤੇ ਬਹੁਤ ਮਾਰੂ ਕੰਡੀਸ਼ਨਾਂ ਲਗਾਈਆਂ ਗਈਆਂ ਨੇ, ਪਰ ਦੂਜੇ ਪਾਸੇ ਲੁਧਿਆਣੇ ਦੇ ਬੱਸ ਸਟੈਂਡ ਦੇ ਹਾਲਾਤ ਇਹ ਨੇ, ਇੱਕ ਸ਼ਹੀਦ ਦੇ ਨਾਮ ਤੇ ਬੱਸ ਸਟੈਂਡ ਬਣਿਆ ਹੋਇਆ ਹੈਗਾ, ਪਰ ਤੁਸੀਂ ਦੇਖੋ ਸਰਕਾਰ ਨੇ ਬਹੁਤ ਸਹੂਲਤਾਂ ਦਿੱਤੀਆਂ ਸੀ। ਮਿੰਨੀ ਬੱਸ ਸਟੈਂਡ ਤੋਂ ਵੱਡੇ ਬੱਸ ਸਟੈਂਡ ਆਉਣ ਵਾਸਤੇ ਲਿਫਟ ਲਗਾਈ ਗਈ ਸੀ, ਅੱਜ ਉਹ ਲਿਫਟ ਕਰੋੜਾਂ ਰੁਪਈਏ ਦੀ ਲਿਫਟ ਕੂੜਾ ਘਰ ਦਾ ਰੂਪ ਤੈਅ ਕਰ ਚੁੱਕੀ ਆ। ਬਾਥਰੂਮ ਕਰਨ ਵਾਸਤੇ ਪੈਸੇ ਲਏ ਜਾਂਦੇ ਨੇ, ਸਫਾਈ ਨਾ ਮਾਤਰ ਆ। ਜਿੰਨੀਆਂ ਦੁਕਾਨਾਂ ਕਿਰਾਏ ਤੇ ਦਿੱਤੀਆਂ ਗਈਆਂ ਨੇ ਉਹਨਾਂ ਨੇ ਨਜਾਇਜ਼ ਕਬਜ਼ੇ ਬਾਹਰ ਤੱਕ ਵਧਾਏ ਹੋਏ ਨੇ, ਪਰ ਉੱਥੇ ਕਿਸੇ ਵੀ ਅਧਿਕਾਰੀ ਦਾ ਧਿਆਨ ਨਹੀਂ ਆ। ਬੱਸ ਸਟੈਂਡ ਤੋਂ ਬਾਹਰ ਨੂੰ ਜਾਣ ਵਾਲੀ ਜਿਹੜੀ ਸੜਕ ਆ ਪਿਛਲੇ 10 ਸਾਲ ਤੋਂ ਟੁੱਟੀ ਹੋਈ ਆ, ਕਿਸੇ ਅਧਿਕਾਰੀ ਦਾ ਧਿਆਨ ਨਹੀਂ ਆ। ਸੋ ਮੈਨੇਜਮੈਂਟ ਜਿਹੜੀ ਸਾਡੀ ਪੰਜਾਬ ਰੋਡਵੇਜ਼ ਦੀ ਆ ਉਹ ਸਿਰਫ ਔਰ ਸਿਰਫ ਕਰਪਸ਼ਨ ਤੋਂ ਇਲਾਵਾ ਉਹਨਾਂ ਨੂੰ ਹੋਰ ਕੁਝ ਨਜ਼ਰ ਹੀ ਨਹੀਂ ਆ ਰਿਹਾ।
ਜਿਹੜੀ ਉਹ ਸੜਕ ਟੁੱਟੀ ਹੋਈ, ਉਹਦੇ ਨਾਲ ਬੱਸਾਂ ਦਾ ਨੁਕਸਾਨ ਸਵਾਰੀ ਦਾ ਨੁਕਸਾਨ ਹੋ
ਬਿਲਕੁਲ ਜੀ, ਦੇਖੋ ਬਿਲਕੁਲ ਜੀ, ਉਹ ਬਹੁਤ ਵੱਡੇ ਵੱਡੇ ਟੋਏ ਬਣ ਚੁੱਕੇ ਨੇ, ਜਿਹਦੇ ਨਾਲ ਅਕਸਰ ਹੀ ਬੱਸਾਂ ਦੇ ਪਟੇ ਟੁੱਟ ਜਾਂਦੇ ਨੇ ਤੇ ਜਦੋਂ ਗੱਡੀਆਂ ਟੋਏ ਚੋਂ ਨਿਕਲਦੀਆਂ ਨੇ ਤਾਂ ਸਵਾਰੀਆਂ ਦੇ ਸੱਟ ਲੱਗਣ ਦਾ ਵੀ ਡਰ ਰਹਿੰਦਾ। ਧੰਨਵਾਦ।